ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਪਲੇਨ ਸੂਟ ਨੂੰ ਡਿਜ਼ਾਈਨ ਕਰਨ। ਆਹ ਆਪਣਾ ਪਲੇਨ ਸੂਟ ਆ ਕਾਟਨ ਦਾ, ਤੇ ਇਹਨੂੰ ਆਪਾਂ ਆਹ ਵਾਲਾ ਕੱਪੜਾ ਲਾ ਕੇ ਡਿਜ਼ਾਈਨ ਕਰਨਾ। ਤੇ ਆਹ ਆਪਾਂ ਲਾਉਣੀ ਹੈ ਜੀ ਕਟਾਂ, ਇਹਦੇ ਕੱਪੜੇ ਤੇ ਕਟਾਂ ਲਾ ਕੇ ਇਹਦੇ ਨਾਲ ਡਿਜ਼ਾਈਨ ਬਣਾਉਣਾ ਘੇਰੇ ਦਾ। ਆਹ ਕਟਾਂ ਨਾ ਤੁਸੀਂ ਬੁਕਰਮ ਤੇ ਪੇਸਟਿੰਗ ਵਾਲੇ ਤੇ ਘਰੇ ਵੀ ਕੱਟ ਸਕਦੇ ਹੋ, ਤੇ ਪਰ ਇਹ ਕੱਟੇ ਕਟਾਏ ਵੀ ਮਿਲ ਜਾਂਦੇ ਆ ਬਾਜ਼ਾਰ ਚੋਂ, ਜਿੰਨਾ ਤੋਂ ਆਪਾਂ ਰੀਲਾਂ ਬੁਕਰਮ ਲਿਆਉਣੇ ਹੁੰਦੇ ਆ ਉਹਨਾਂ ਤੋਂ ਮਿਲ ਜਾਂਦੇ ਆ। ਤੇ ਇਹ ਆਪਾਂ ਸਾਰਿਆਂ ਨੂੰ ਪਹਿਲਾਂ ਇਸ ਕੱਪੜੇ ਦੇ ਉੱਤੇ ਤੇ ਲਾ ਲਿਆਉਣੀ ਹੈ ਪ੍ਰੈਸ ਨਾਲ, ਤੇ ਫਿਰ ਤੁਹਾਨੂੰ ਬਣਾ ਕੇ ਦਿਖਾਉਣੇ ਆ ਕਿੱਦਾਂ ਦਾ ਡਿਜ਼ਾਈਨ ਬਣੂ ਆਪਣਾ। ਠੀਕ ਹੈ ਜੀ। ਇਸ ਤਰ੍ਹਾਂ ਨਾ ਆਪਾਂ ਜਿਹੜਾ ਕੱਟ ਵਰਕ ਸੀ ਆਪਣਾ ਕੱਪੜੇ ਤੇ ਲਾ ਲਿਆਂਦਾ, ਹੁਣ ਇਹ ਵੀ ਕਰ ਦਿੰਦੇ ਆ ਇੱਥੋਂ ਕਟਿੰਗ। ਇਹਨਾਂ ਨੂੰ ਇਸ ਤਰ੍ਹਾਂ ਕਟਿੰਗ ਕਰ ਦਾਂਗੇ ਸਾਰਿਆਂ ਨੂੰ। ਜਿਹੜਾ ਵਿੱਚੋਂ ਕੱਪੜਾ ਨਾ ਉਹ ਆਪਾਂ ਕੱਢ ਦਾਂਗੇ। ਫਿਰ ਇਹਦੇ ਇੱਥੇ ਇੱਥੇ ਵਿੱਚ ਵਿੱਚ ਆਪਾਂ ਲਾ ਲਾਂਗੇ ਟੱਕ, ਤਾਂ ਕਿ ਚੰਗੀ ਤਰ੍ਹਾਂ ਫੋਲਡ ਹੋ ਜੇ। ਐਵੇਂ ਵੀ ਕੱਟ ਸਕਦੇ ਹੋ ਤੁਸੀਂ। ਇਸ ਤਰ੍ਹਾਂ ਸਾਰੇ ਕੱਟ ਲਿਆ ਆਪਾਂ। ਹੁਣ ਇਹਨੂੰ ਇਸ ਤਰ੍ਹਾਂ ਨਾ ਮੋੜ ਕੇ ਇਹਦੇ ਉੱਪਰ ਆਪਾਂ ਕੱਚੀ ਸਿਲਾਈ ਲਾ ਲਾਂਗੇ ਇੱਕ ਵਾਰੀ ਸਾਰਿਆਂ ਤੇ, ਫਿਰ ਇਹਨੂੰ ਲਾਵਾਂਗੇ ਕੱਪੜੇ ਤੇ। ਇਸ ਤਰ੍ਹਾਂ ਆਪਾਂ ਸਾਰੇ ਕਟਾਵਾਂ ਤੇ ਸਿਲਾਈ ਲਾਈ ਜਾਂਦੇ ਹਾਂ, ਚੰਗੀ ਤਰ੍ਹਾਂ ਮੋੜ ਕੇ ਕੱਪੜੇ ਨੂੰ ਅੰਦਰ। ਆਹ ਦੇਖ ਸਕਦੇ ਹੋ ਜੀ ਤੁਸੀਂ, ਇਸ ਤਰ੍ਹਾਂ ਆਪਾਂ ਸਾਰਿਆਂ ਤੇ ਸਿਲਾਈ ਲਾ ਲਈ ਇੱਕ ਵਾਰੀ। ਹੁਣ ਆਪਾਂ ਘੇਰਾ ਲੈਣਾ, ਇਹਨੂੰ ਆਪਾਂ ਨਾ ਉੱਪਰ ਵੱਲ ਨੂੰ ਫੋਲਡ ਕਰ ਲਾਂਗੇ ਇਸ ਤਰ੍ਹਾਂ, ਕਿਉਂਕਿ ਨੀਚੇ ਜ਼ਿਆਦਾ ਕੱਪੜਾ ਵੇਸਟ ਹੋਊਗਾ, ਨਹੀਂ ਦਿੰਦੇ ਆਪਾਂ। ਤੇ ਆਹ ਆਪਾਂ ਲਾਉਣੀ ਹੈ ਇਹਦੇ ਤੇ ਲੈਸ ਹੇਠਾਂ ਵਾਲੇ ਪਾਸੇ, ਤੇ ਇਹਨੂੰ ਆਪਾਂ ਇੱਥੇ ਰੱਖ ਲੈਂਦੇ ਹਾਂ ਲੈਸ ਨੂੰ, ਇਹਦੇ ਉੱਪਰ ਲਾ ਦਿੰਦੇ ਹਾਂ ਸਿਲਾਈ ਲੈਸ ਦੀ।
ਲੈਸ ਆਪਣੀ ਲੱਗ ਗਈ। ਹੁਣ ਆਪਾਂ ਆਹ ਵਾਲਾ ਕੱਪੜਾ ਨਾ ਜਿਹੜਾ, ਇਹਨੂੰ ਇੱਥੋਂ ਮੋੜ ਕੇ ਐਵੇਂ ਕਟਾਵਾਂ ਵਾਲਾ ਇਹਦੇ ਉੱਪਰ ਰੱਖ ਦਾਂਗੇ। ਲੈਸ ਆਪਾਂ ਬਾਹਰ ਕੱਢਣੀ ਆ। ਪਲੇਨ ਸੂਟ ਨੂੰ ਆਪਾਂ ਸਾਰੇ ਨੂੰ ਇਸੇ ਕੱਪੜੇ ਨਾਲ ਡਿਜ਼ਾਈਨ ਕਰਨਾ, ਇਸੇ ਨਾਲ ਹੀ ਬਾਹਾਂ ਤੇ ਡਿਜ਼ਾਈਨ ਬਣਾਵਾਂਗੇ, ਇਸੇ ਨਾਲ ਹੀ ਘੇਰੇ ਤੇ, ਇਸੇ ਨਾਲ ਹੀ ਸਲਵਾਰ ਤੇ। ਹੁਣ ਇਸ ਤਰ੍ਹਾਂ ਇਹਨੂੰ ਉੱਪਰ ਵੱਲ ਨੂੰ ਸਿਲਾਈ ਲੈ ਜਾਵਾਂਗੇ। ਇਹਨਾਂ ਦੇ ਉੱਪਰ ਸਾਰੇ ਕਟਾਵਾਂ ਦੇ ਉੱਪਰ ਸਿਲਾਈ ਲਾਵਾਂਗੇ। ਨਾਲੇ ਆਪਾਂ ਨਾ ਆਹ ਜਿਹੜੀ ਲੈਸ ਆ, ਇਹਨੂੰ ਕੱਟ ਕਰਕੇ ਛੋਟੇ ਛੋਟੇ ਪੀਸ ਕਰਕੇ ਇਹਦੇ ਵਿਚਕਾਰ ਲਾਵਾਂਗੇ। ਜਿੰਨੇ ਵੀ ਕਟਾਂ ਹੈਗੇ ਆਪਣੇ, ਸਾਰਿਆਂ ਦੇ ਵਿੱਚ ਲਾ ਦਾਂਗੇ। ਸਿੱਧ ਪੁੱਠ ਚੈੱਕ ਕਰ ਲੈਣੀ ਆ। ਇਸ ਤਰ੍ਹਾਂ ਇੱਥੇ ਆਪਾਂ ਰੱਖ ਦਾਂਗੇ। ਫਿਰ ਇੱਥੇ, ਫਿਰ ਇੱਥੇ ਸਿੱਧ ਪੁੱਠ ਚੈੱਕ ਕਰਕੇ ਇਸ ਤਰ੍ਹਾਂ ਹੇਠਾਂ ਵਾਲਾ ਕੱਪੜਾ ਨਾ ਆਪਾਂ ਖਿੱਚ ਕੇ ਰੱਖਣਾ। ਕਈ ਵਾਰੀ ਹੇਠਾਂ ਜਦੋਂ ਆਪਾਂ ਨਾ ਧਿਆਨ ਕਰੀਏ, ਕੱਪੜਾ ਇਕੱਠਾ ਹੋ ਜਾਂਦਾ।
ਇਸ ਤਰ੍ਹਾਂ ਸਿੱਧ ਪੁੱਠ ਚੈੱਕ ਕਰਦੇ ਹੋਏ ਸਾਰੇ ਜਿੰਨੇ ਆਪਣੀ ਸੰਨ ਉਹਨਾਂ ਦੇ ਵਿੱਚ ਲੈਸ ਰੱਖ ਦਾਂਗੇ। ਹੁਣ ਆਪਾਂ ਹੋਰ ਕਟਿੰਗ ਕਰ ਲਾਂਗੇ। ਜੇ ਤੁਸੀਂ ਕੋਈ ਵੀ ਘੇਰੇ ਤੇ ਡਿਜ਼ਾਈਨ ਬਣਾਉਣਾ ਨਾ, ਤੁਸੀਂ ਕਮੀਜ਼ ਦੇ ਮੋਢੇ ਕੱਟਣ ਤੋਂ ਪਹਿਲਾਂ ਅੱਗਾ ਪਿੱਛਾ ਲਾਹ ਕੇ ਇਕੱਲਾ ਤੇ ਉਹਦੇ ਤੇ ਡਿਜ਼ਾਈਨ ਬਣਾ ਲਿਆ ਕਰੋ। ਫਿਰ ਆਪਣਾ ਨਾਲ ਤਾਂ ਡਿਜ਼ਾਈਨ ਸੌਖਾ ਬਣ ਜਾਂਦਾ, ਬਾਅਦ ਚ ਕਟਿੰਗ ਕਰ ਲਿਆ ਕਰੋ, ਮੋਢੇ ਦੀਆਂ ਕਾਟਾਂ ਬਾਅਦ ਚ ਪਾਇਆ ਕਰੋ, ਨਾਲੇ ਕੱਪੜਾ ਨਹੀਂ ਆਪਣਾ ਵਧਦਾ ਘਟਦਾ। ਆਹ ਦੇਖੋ ਜੀ, ਆਪਣਾ ਘੇਰੇ ਦਾ ਡਿਜ਼ਾਈਨ ਬਣ ਕੇ ਤਿਆਰ ਆ। ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਡਿਜ਼ਾਈਨ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣਾ ਦੂਸਰਾ ਚੈਨਲ ਹੈਗਾ multi cooking, Jaspreet multi cooking channel ਆ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਸ ਨੂੰ ਵੀ ਇਸੇ ਤਰ੍ਹਾਂ ਹੀ ਦੇਣਾ ਜੀ। ਹੁਣ ਆਪਾਂ ਇਹਦੇ ਗਲੇ ਤੇ ਵੀ ਡਿਜ਼ਾਈਨ ਬਣਾਉਣਾ, ਬਾਂਹ ਦਾ ਵੀ ਬਣਾਉਣਾ, ਪੌਂਚਿਆਂ ਦਾ ਵੀ ਬਣਾਉਣਾ, ਠੀਕ ਹੈ ਜੀ। ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਕੋਈ ਵੀ ਤੁਸੀਂ ਡਿਜ਼ਾਈਨ ਪੁੱਛਣਾ, ਕਮੈਂਟ ਕਰਕੇ ਪੁੱਛ ਸਕਦੇ ਹੋ, ਆਪਾਂ ਦੱਸਾਂਗੇ ਜੀ, ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗੇ। ਠੀਕ ਹੈ ਜੀ।